नमस्ते, सत श्री अकाल, आदाब। कहाँ कहाँ ठंड पड़ रही है, कमेंट करके बताना। यहाँ तो बहुत ठंड पड़ रही है, ऐसा लग रहा है जैसे बर्फ़ ही पड़ रही है और बुरा हाल है ठंड से। और ये ले रही है जीविका नेबुलाइज़र, क्योंकि ਖੰਘ ਜ਼ੁਕਾਮ ਨੇ ਨਾ ਬੜੀ ਮੱਤ ਮਾਰੀ ਹੋਈ ਹੈ ਸਾਡੀ। ਤੇ ਜੀਵਿਕਾ ਨੂੰ ਦੇਣਾ ਪੈ ਰਿਹਾ ਫੋਨ ਵਿੱਚ ਵਿੱਚ, ਕਿਉਂਕਿ ਇਹਨੂੰ ਬਿਨਾਂ ਫੋਨ ਤੋਂ ਰਾਸ ਨਹੀਂ ਆਉਂਦਾ ਕੁਛ ਵੀ। ਤੇ ਆਹ ਬਣ ਰਹੀ ਹੈ ਜੀ ਸਾਡੀ ਸਬਜ਼ੀ ਤੇ ਨਾਲ ਨਾਲ ਰੋਟੀ। ਤੇ ਫਿਰ ਅਸੀਂ ਲਗਾ ਲਈ ਸੀ ਜੋਤ। ਆਹ ਦੇਖੋ ਜੀ, ਹੁਣ ਅਸੀਂ ਬਾਹਰ ਚਲੇ ਗਏ ਹਾਂ ਜੀਵੂ ਨੂੰ ਲੈ ਕੇ ਖੇਡਣ ਵਾਸਤੇ। ਇਹ ਛੋਟੀ ਜਿਹੀ ਕੁੜੀ ਅੱਠ ਮਹੀਨੇ ਦੀ ਹੈ ਤੇ ਚਲਦੀ ਵੀ ਹੈ, ਬਹੁਤ ਹੈਰਾਨੀ ਵਾਲੀ ਗੱਲ ਹੈ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਮੈਗੀ ਦੁਪਹਿਰ ਨੂੰ, ਕਿਉਂਕਿ ਕੁਛ ਵੀ ਦਿਲ ਨਹੀਂ ਕਰ ਰਿਹਾ ਸੀ ਖਾਣ ਨੂੰ। ਤੇ ਠੰਡ ਦੇ ਮੌਸਮ ਦੇ ਵਿੱਚ ਵੈਸੇ ਵੀ ਮੈਗੀ ਖਾਣ ਦਾ ਮਜ਼ਾ ਹੀ ਕੁਛ ਹੋਰ ਹੈਗਾ। ਫਿਰ ਅਸੀਂ ਪਾਤੇ ਸੀਗੇ ਪਿਆਜ਼, ਸ਼ਿਮਲਾ ਮਿਰਚ, ਤੇ ਹੁਣ ਇਹਨਾਂ ਨੂੰ ਅਸੀਂ ਪਹਿਲੇ ਰੜਨ ਦੇਵਾਂਗੇ, ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਤੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਟਮਾਟਰ। ਚਲੋ ਜੀ, ਚੰਗੀ ਤਰ੍ਹਾਂ ਪੱਕ ਚੁੱਕੀ ਹੈ ਪਿਆਜ਼ ਤੇ ਸ਼ਿਮਲਾ ਮਿਰਚ, ਤੇ ਹੁਣ ਅਸੀਂ ਐਡ ਕਰ ਦਿੱਤੀ ਹੈ ਟਮਾਟਰ। ਚਲੋ ਜੀ, ਚਟਪਟੇ ਟਮਾਟਰ। ਫਿਰ ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਨਮਕ ਤੇ ਕੁਛ ਮਸਾਲਾ ਮੈਗੀ। ਮੈਂ ਪ੍ਰੈਫਰ ਕਰਦੀ ਹਾਂ ਜ਼ਿਆਦਾ ਮਸਾਲਾ ਮੈਗੀ ਪਾਉਣ ਵਾਸਤੇ, ਕਿਉਂਕਿ ਦੂਸਰੇ ਮਸਾਲੇ ਨਾ ਥੋੜ੍ਹਾ ਟੇਸਟ ਹੋਰ ਕਰ ਦਿੰਦੇ ਆ ਮੈਗੀ ਦਾ। ਤੇ ਮੈਂ ਪਾਉਣ ਲੱਗੀ ਹਾਂ ਮਸਾਲਾ ਮੈਗੀ। ਆ ਲਓ ਜੀ, ਚਲੇ ਗਈ ਹੈ ਵਿੱਚ। ਤੇ ਅਸੀਂ ਜ਼ਿਆਦਾਤਰ ਆਟਾ ਨਿਊਡਲ ਜਾਂ ਆਟਾ ਮੈਗੀ ਹੀ ਅਸੀਂ ਪ੍ਰੈਫਰ ਕਰਦੇ ਹਾਂ, ਕਿਉਂਕਿ ਇਹ ਸਿਹਤ ਲਈ ਬਹੁਤ ਅੱਛਾ ਹੈ। ਤੇ ਮੈਦਾ ਜਿਹੜਾ ਹੁੰਦਾ ਸਾਡੀ ਸਿਹਤ ਲਈ ਬਹੁਤ ਮਾੜਾ ਹੁੰਦਾ ਹੈ ਤੇ ਸਾਨੂੰ ਘੱਟ ਕੰਜ਼ਿਊਮ ਕਰਨਾ ਚਾਹੀਦਾ ਹੈ। ਤੇ ਇਸ ਵਾਸਤੇ ਮੈਂ ਜ਼ਿਆਦਾਤਰ ਆਟਾ ਮੈਗੀ ਹੀ ਬਣਾਉਂਦੇ ਹਾਂ। ਪਾਤੀ ਅਸੀਂ ਹੁਣ ਵਿੱਚ ਮੈਗੀ, ਤੇ ਇਹਨੂੰ ਹੁਣ ਅਸੀਂ ਥੋੜ੍ਹੀ ਦੇਰ ਪੱਕਣ ਦਿਆਂਗੇ ਚੰਗੀ ਤਰ੍ਹਾਂ। ਤੇ ਮੈਂ ਜ਼ਿਆਦਾਤਰ ਵੀ ਮੈਗੀ ਹੀ ਪ੍ਰੈਫਰ ਕਰਦੇ ਹਾਂ। ਦੇਖੋ ਜੀ, ਕਿੰਨੀ ਸੋਹਣੀ ਬਣ ਗਈ ਹੈ ਮੈਗੀ, ਤੇ ਇਹਦਾ ਰੰਗ ਚੈੱਕ ਕਰੋ। ਤੇ ਤੁਸੀਂ ਵੀ ਖਾਓ ਤੇ ਬਣਾਓ ਠੰਡ ਦੇ ਵਿੱਚ, ਕਿਉਂਕਿ ਐਵੇਂ ਪਹਾੜਾਂ 'ਚ ਤਾਂ ਨਹੀਂ ਠੰਡ 'ਚ ਜਾਇਆ ਜਾਂਦਾ, ਪਰ ਘਰੇ ਬਣਾ ਕੇ ਪਹਾੜਾਂ ਵਾਲੀ ਮੈਗੀ ਦਾ ਜਿਹੜਾ ਸਵਾਦ ਉਹ ਲੈ ਸਕਦੇ ਹਾਂ ਅਸੀਂ। ਤੇ ਆਹ ਲਓ ਜੀ, ਤੁਸੀਂ ਵੀ ਖਾਓ ਤੇ ਟੇਸਟ ਕਰਕੇ ਦੱਸੋ ਕਿਵੇਂ ਦੀ ਆ। ਤੇ ਉਸ ਤੋਂ ਬਾਅਦ ਅਸੀਂ ਬਣਾ ਲਈ ਸੀ ਗਰਮ ਗਰਮ ਚਾਹ, ਤੇ ਨਾਲ ਨਾਲ ਅਸੀਂ ਰੱਖ ਲਿਆ ਸੀ ਕੇਤਲੀ 'ਚ ਥੋੜ੍ਹਾ ਜਿਹਾ ਗਰਮ ਪਾਣੀ। ਤੇ ਆਮ ਕਰ ਰਹੇ ਹਾਂ ਜੀਵੂ ਦੇ ਥੋੜ੍ਹੇ ਜਿਹੇ ਕੱਪੜੇ ਰਿਪੇਅਰ, ਕਿਉਂਕਿ ਬਹੁਤ ਦਿਨਾਂ ਦੇ ਖਰਾਬ ਹੋਏ ਹੋਏ ਸੀਗੇ। ਤੇ ਮੰਮੀ ਬਣਾ ਰਹੇ ਸੀ ਜੀਵੂ ਲਈ ਸ਼ਾਮ ਨੂੰ ਜੀਵੂ ਲਈ ਬਣਾ ਰਹੇ ਸੀ ਸੂਜੀ ਦਾ ਹਲਵਾ, ਕਿਉਂਕਿ ਜੀਵੂ ਨੂੰ ਬਹੁਤ ਪਸੰਦ ਹੈ ਸੂਜੀ ਦਾ ਹਲਵਾ। ਤੇ ਬਣ ਰਿਹਾ ਸੂਜੀ ਦਾ ਹਲਵਾ ਤੇ ਪੈ ਗਿਆ ਇਹਦੇ ਵਿੱਚ ਇੱਕ ਕਟੋਰੀ ਚੀਨੀ। ਤੇ ਦੇਖੋ ਜੀ, ਬਣ ਗਿਆ, ਤਿਆਰ ਹੋ ਗਿਆ ਹੈ। ਤੇ ਹੁਣ ਇਹ ਖਵਾਵਾਂਗੇ ਜੀਵੂ ਨੂੰ। ਤੇ ਸ਼ਾਮ ਨੂੰ ਇਹ ਆ ਗਏ ਸੀ ਡਿਊਟੀ ਤੋਂ। ਠੰਡ ਹੀ ਬਹੁਤ ਹੁੰਦੀ, ਬਾਹਰ ਨਿਕਲਣ ਨੂੰ ਤਾਂ ਦਿਲ ਹੀ ਨਹੀਂ ਕਰਦਾ ਹੈਗਾ। ਫਿਰ ਜੀ ਬਾਹਰ ਵੈਸੇ ਵੀ ਕੋਈ ਨਹੀਂ ਸੀ ਤੇ ਸੀਗੀ ਚਾਰੋਂ ਓਰ ਸ਼ਾਂਤੀ। ਤੇ ਜੀਵੂ ਆ ਗਈ ਸੀ ਆਪਣੇ ਪਾਪਾ ਕੋਲ, ਕਹਿ ਰਹੀ ਸੀ ਮੈਨੂੰ ਹੁਣ ਚੱਕੋ, ਕਿਉਂਕਿ ਆਂਦੇ ਇਹਨਾਂ ਦੇ ਕੰਧਾੜੀ ਚੜ੍ਹਦੀ ਹੈ। ਤੇ ਫਿਰ ਅਸੀਂ ਕੀਤੀਆਂ ਆਪਣੀਆਂ ਅਨਪੈਕ ਜੌਨ ਜੇਕੋਬਸ ਦੀਆਂ ਸਪੈਕਸ, ਤੇ ਮੈਂ ਫਿਰ ਬਣਾਈ ਤੇ ਨਾਲ ਥੋੜ੍ਹੀ ਜਿਹੀ ਰੀਲਸ, ਕਿਉਂਕਿ ਨਿਊ ਸਪੈਕਸ ਸੀਗੀਆਂ ਤੇ ਪਹਿਲੇ ਪਹਿਲੇ ਚਾਅ ਹੁੰਦਾ ਹੈ। ਤੇ ਮੈਂ ਆਪਣਾ ਚਾਅ ਲਾਇਆ, ਫਿਰ ਉਸ ਤੋਂ ਬਾਅਦ ਆਪਾਂ ਲਾਈ ਆਪਣੀ ਵੀਡੀਓ, YouTube the video and reels. ਤੇ ਜੀਵੂ ਦੇਖੋ ਕਿਵੇਂ ਦੇਖ ਰਹੀ ਹੈ। ਫਿਰ ਪੀਤਾ ਅਸੀਂ ਦੁੱਧ ਰਾਤ ਨੂੰ। ਤੇ ਪਲੀਜ਼ ਅਗਰ ਤੁਹਾਨੂੰ ਮੇਰਾ ਵਲੌਗ ਅੱਛੇ ਲੱਗ ਰਹੇ ਹੈ, please like, share, subscribe and press the bell icon. Tata, bye bye, thank you.